ਪੰਜਾਬ ਸਰਕਾਰ ਵੱਲੋਂ ਕੱਚੇ ਮੁਲਾਜ਼ਮਾਂ ਨੂੰ pakke ਕਰਨ ਸੰਬੰਧੀ ਜੋ ਇੱਕ ਨਵੀਂ policy, ਵਿਭਾਗੀ policy ਦਾ ਨਿਰਮਾਣ ਕੀਤਾ ਗਿਆ, ਜਿਸ ਨੂੰ ਸਭ ਤੋਂ ਪਹਿਲਾਂ ਅਧਿਆਪਕ ਵਰਗ ਦੇ ਉੱਪਰ ਲਾਗੂ ਕੀਤਾ ਗਿਆ। ਸਿੱਖਿਆ ਵਿਭਾਗ ਦੇ ਜਿੰਨੇ ਵੀ ਕੱਚੇ ਅਧਿਆਪਕ ਸੀ, ਉਹਨਾਂ ਨੂੰ regular ਕਰਨ ਦਾ ਸਭ ਤੋਂ ਪਹਿਲਾਂ ਬੀੜਾ ਚੁੱਕਿਆ ਗਿਆ। ਲੇਕਿਨ ਉਸੇ ਦੇ ਸਬੰਧ ਵਿੱਚ ਅਜੇ ਤੱਕ ਵੀ ਉਹਨਾਂ ਕੱਚੇ ਅਧਿਆਪਕਾਂ ਜਾਂ ਕੱਚੇ ਮੁਲਾਜ਼ਮਾਂ ਦੀਆਂ ਪਰੇਸ਼ਾਨੀਆਂ ਦਾ ਪੂਰਨ ਹੱਲ ਨਹੀਂ ਹੋਇਆ। ਸੋ ਉਸੇ ਦੇ ਸਬੰਧ ਵਿੱਚ ਇੱਕ ਕਿਸੇ ਫਾਈਲ ਦੇ ਕੁਝ ਪੇਜ ਨੇ ਜਿਹੜੇ ਉਹ ਘੁੰਮ ਰਹੇ ਨੇ ਤੇ ਮੁਲਾਜ਼ਮਾਂ ਨੂੰ ਜਾਂ ਕੱਚੇ ਅਧਿਆਪਕਾਂ ਨੂੰ ਬੜੇ ਹੀ ਭੰਬਲ ਭੂਸੇ ਦੇ ਵਿੱਚ ਉਸ ਜਿਹੜੇ ਲੈਟਰ ਨੇ, ਪੱਤਰ ਨੇ, ਉਹਨੇ ਪਾ ਰੱਖਿਆ। ਸੋ ਅੱਜ ਤੁਹਾਨੂੰ ਦੱਸਦੇ ਹਾਂ ਉਸ ਦੀ ਸੱਚਾਈ ਕਿ ਅਸਲ ਦੇ ਵਿੱਚ ਉਹ ਕੀ ਪੱਤਰ ਹੈ ਜਾਂ ਕੀ ਉਹ ਉਹਦਾ ਫੰਡਾ ਕੀ ਹੈ, ਚੱਕਰ ਕੀ ਹੈ। ਸੋ ਸਭ ਤੋਂ ਪਹਿਲਾਂ ਤੁਹਾਨੂੰ ਉਹ ਦਿਖਾਉਂਦੇ ਹਾਂ ਜਿਹੜਾ ਸਾਹਮਣੇ ਆਇਆ ਕਿ ਇਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ policy for welfare of ad hoc, contractual, daily wages, work charges and temporary employee. ਸੋ ਇਸੇ policy ਦਾ ਨਾਂ ਦੇਖ ਕੇ ਹੀ ਜੋ ਅਧਿਆਪਕ ਸਾਥੀ ਨੇ, ਉਹ ਬਿਲਕੁਲ ਇਸ ਦੇ ਨੀਚੇ ਦਿੱਤੀਆਂ ਹੋਈਆਂ ਗਰੁੱਪ ਸੀ ਤੇ ਡੀ ਦੀਆਂ ਜਿਹੜੀਆਂ ਥੱਲੇ ਸ਼ਰਤਾਂ ਨੇ, ਉਹਨਾਂ ਨੂੰ ਬੜੇ ਹੀ ਉਲਝ ਚੁੱਕੇ ਨੇ ਕਿ ਇਸ ਵਿੱਚ ਸਪਸ਼ਟ ਲਿਖਿਆ ਕਿ ਵੀਹ ਹਜ਼ਾਰ ਰੁਪਏ ਪ੍ਰਤੀ ਮਹੀਨੇ ਦੇ ਹਿਸਾਬ ਨਾਲ ਅਦਾਇਗੀ ਕੀਤੀ ਜਾਵੇਗੀ ਤੇ ਪੰਜ ਪਰਸੈਂਟ ਦਾ ਜਿਹੜਾ ਇਸ ਦੇ ਵਿੱਚ ਹੈ ਲਿਖਿਆ ਹੋਇਆ ਕਿ ਉਹਨਾਂ ਨੂੰ ਵਾਧਾ ਮਿਲੇਗਾ। ਸੋ ਇਸ ਦੇ ਵਿੱਚ ਥੱਲੇ ਇੱਕ ਹੋਰ ਗੱਲ ਲਿਖੀ ਹੈ ਕਿ ਜਦੋਂ ਤੀਹ ਹਜ਼ਾਰ ਦੇ ਕਰੀਬ ਇਹਨਾਂ ਦੀ ਤਨਖਾਹ ਹੋ ਜਾਵੇਗੀ, ਤਾਂ ਉਸ ਤੋਂ ਬਾਅਦ ਜਿਹੜਾ ਸਾਲਾਨਾ ਇਨਕਰੀਮੈਂਟ ਹੈ ਉਹ ਤਿੰਨ ਪਰਸੈਂਟ ਦੀ ਦਰ ਨਾਲ ਲੱਗੇਗਾ। ਸੋ ਇਸ ਚੀਜ਼ ਨੇ ਕਿਤੇ ਨਾ ਕਿਤੇ ਜਿਹੜੇ ਅਧਿਆਪਕ ਨੇ ਉਹ ਉਲਝਣ ਦੇ ਵਿੱਚ ਪਾ ਦਿੱਤੇ ਨੇ। ਔਰ ਥੱਲੇ ਗਰੁੱਪ ਡੀ ਦੇ ਬਾਰੇ ਵੀ ਸਪਸ਼ਟ ਲਿਖਿਆ ਹੋਇਆ ਕਿ ਇਹਨਾਂ ਨੂੰ ਵੀ ਜਦੋਂ ਪੰਦਰਾਂ ਹਜ਼ਾਰ ਦੇ ਨਾਲ ਜਿਹੜੀ ਸੈਲਰੀ ਮਿਲਣੀ ਹੈ ਤੇ ਉਸ ਵਿੱਚ ਇਹਨਾਂ ਨੂੰ ਪੰਜ ਪਰਸੈਂਟ ਦਾ ਜੋ ਹੈ ਵਾਧਾ ਮਿਲਣਾ ਹੈ, ਸਾਲਾਨਾ ਇਨਕਰੀਮੈਂਟ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੂੰ ਜਦੋਂ ਇਹਨਾਂ ਦੀ ਤਨਖਾਹ ਪੱਚੀ ਹਜ਼ਾਰ ਜਾਂ ਪੱਚੀ ਹਜ਼ਾਰ ਹੋ ਜਾਵੇਗੀ ਜਾਂ ਪੱਚੀ ਹਜ਼ਾਰ ਤੋਂ ਪਲੱਸ ਚਲੀ ਜਾਵੇਗੀ, ਤਾਂ ਇਹਨਾਂ ਨੂੰ ਫਿਰ ਇਹ ਇਨਕਰੀਮੈਂਟ ਆ ਜਿਹੜਾ ਉਹ ਤਿੰਨ ਪਰਸੈਂਟ ਨਾਲ ਮਿਲੇਗਾ। ਤਾਂ ਇਸ ਚੀਜ਼ ਨੇ ਅਧਿਆਪਕ ਜ਼ਰੂਰ ਇੱਕ ਵਾਰੀ ਡਰਾ ਦਿੱਤੇ ਨੇ ਕਿ ਇਹ ਐਕਚੁਅਲ ਦੇ ਵਿੱਚ ਕੀ ਚੀਜ਼ ਹੈ। ਔਰ ਇਸ ਦੇ ਵਿੱਚ ਇੱਕ ਚੀਜ਼ ਹੋਰ ਹੈ ਕਿ ਬਿਲਕੁਲ ਸਪਸ਼ਟ ਲਿਖਿਆ ਹੋਇਆ ਹੈ ਕਿ ਇਸ ਤੋਂ ਬਿਨਾਂ ਔਰ ਕੁਝ ਵੀ ਨਹੀਂ ਮਿਲੇਗਾ। ਸੋ ਇਹਦੇ ਵਿੱਚ ਪੜ੍ਹਨ ਵਾਲੀ ਜੋ ਸਟਾਰਟਿੰਗ ਦੇ ਵਿੱਚ ਗੱਲ ਹੈ, ਉਹ ਇਹ ਵੀ ਹੈ ਕਿ ਜਦੋਂ ਤੁਸੀਂ ਇਸ ਚੀਜ਼ ਨੂੰ ਪੂਰਾ ਪੜ੍ਹੋਗੇ ਤਾਂ ਇਸ ਦੇ ਵਿੱਚ ਲਿਖਿਆ ਇਸ ਨਾਲ ਹੋਰ ਕਿਸੇ ਵੀ ਕਿਸਮ ਦੇ ਭੱਤੇ ਜਾਂ ਕੋਈ ਹੋਰ ਅਦਾਇਗੀ ਨਹੀਂ ਕੀਤੀ ਜਾਵੇਗੀ। ਸੋ ਇਹਨਾਂ ਚੀਜ਼ਾਂ ਨੇ ਅਧਿਆਪਕ ਵਰਗ ਦੇ ਵਿੱਚ ਇੱਕ ਬਹੁਤ ਹੀ ਨਿਰਾਸ਼ਾ ਜਿਹੀ ਭਰੀ ਹੈ ਤੇ ਅਧਿਆਪਕ ਸੋਚ ਰਹੇ ਨੇ ਕਿ ਐਕਚੁਅਲ ਦੇ ਵਿੱਚ ਇਹ ਹੈ ਕੀ ਆ। ਸੋ ਅਧਿਆਪਕਾਂ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਕੁਝ ਵੀ ਡਰਨ ਵਾਲੀ ਗੱਲ ਨਹੀਂ ਹੈ। ਤੁਹਾਨੂੰ ਅਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦੱਸਿਆ ਸੀ ਕਿ ਵੱਖ-ਵੱਖ ਵਿਭਾਗਾਂ ਦੇ ਵਿੱਚ ਜੋ policy ਸਿੱਖਿਆ ਵਿਭਾਗ ਤੇ ਲਾਗੂ ਕੀਤੀ ਗਈ ਹੈ, ਉਸੇ ਤਰ੍ਹਾਂ ਹੀ ਅਲੱਗ-ਅਲੱਗ ਵਿਭਾਗਾਂ ਦੇ ਵਿੱਚ ਉਸੇ policy ਦੇ ਤਹਿਤ ਕੁਝ ਸ਼ਰਤਾਂ ਜਾਂ ਜਿਹੜੇ ਨਿਯੁਕਤੀ ਪੱਤਰ ਨੇ, ਉਹਨਾਂ ਦੀਆਂ ਸ਼ਰਤਾਂ ਬਣਾ ਕੇ ਉਹਨਾਂ ਨੂੰ ਲਾਗੂ ਕੀਤਾ ਜਾ ਰਿਹਾ। ਸੋ ਇਹ ਕੋਈ ਸੇਵਾ ਸ਼ਰਤ ਨਹੀਂ ਹੈ। ਕਿਸੇ ਵਿਭਾਗ ਦੇ ਵਿੱਚ ਜੋ ਮੁਲਾਜ਼ਮਾਂ ਦੇ ਉੱਪਰ ਸੀ ਤੇ ਡੀ ਦੇ ਉੱਪਰ ਲਾਗੂ ਹੋਣਾ ਹੈ, ਉਸ ਸੰਬੰਧੀ ਇੱਕ ਜੋ ਵਿੱਤ ਵਿਭਾਗ ਨੇ ਜਾਰੀ ਕੀਤਾ ਉਹਨਾਂ ਦੀਆਂ ਤਨਖਾਹਾਂ ਸੰਬੰਧੀ, ਜਿਵੇਂ ਕਿ ਸਿੱਖਿਆ ਵਿਭਾਗ ਦੇ ਕੱਚੇ ਮੁਲਾਜ਼ਮਾਂ ਦੇ ਨਿਯੁਕਤੀ ਪੱਤਰਾਂ ਦੇ ਵਿੱਚ ਸਾਲਾਨਾ ਪੰਜ ਪਰਸੈਂਟ ਇੰਕਰੀਮੈਂਟ ਲਿਖ ਕੇ ਆਇਆ ਹੋਇਆ ਔਰ ਉਹਨਾਂ ਦੀ ਜਿਹੜੀ ਤਨਖਾਹ ਗੀ ਉਹ ਵੀ ਲਿਖੀ ਹੋਈ ਹੈ। ਸੋ ਇਸੇ ਤਰ੍ਹਾਂ ਇਹ ਚੀਜ਼ਾਂ ਵੀ ਉਹਨਾਂ ਦੇ ਨਿਯੁਕਤੀ ਪੱਤਰਾਂ ਦੇ ਵਿੱਚ ਛਾਪੀਆਂ ਜਾਣੀਆਂ ਨੇ। ਸੋ ਇਸੇ ਲਈ ਇਹ ਪੱਤਰ ਕਿਸੇ ਪਾਸਿਓਂ ਲੀਕ ਹੋਇਆਗਾ, ਇੱਕ ਪੇਜ ਹੈ ਪੂਰੀ ਫਾਈਲ ਦਾ, ਤੇ ਸੋ ਇਹ ਕੋਈ ਸੇਵਾ ਸ਼ਰਤਾਂ ਨਹੀਂ ਹੈਗੀਆਂ ਜਾਂ ਕੁਝ ਵੀ ਇਦਾਂ ਦੀ ਚੀਜ਼ ਨਹੀਂ ਹੈਗੀ। ਇਸ ਤੋਂ ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਅਜੇ ਜਿਹੜੀਆਂ ਸੇਵਾ ਸ਼ਰਤਾਂ ਨੇ, ਉਹ ਕਾਫੀ ਕੁਝ ਅੱਗੇ ਆਉਣਾ ਹੈ, ਉਹਦੇ ਵਿੱਚ ਤਾਂ ਕਾਫੀ ਅਧਿਨਿਯਮ ਨੇ ਜਿਹੜੇ ਉਹ ਲੱਗੇ ਹੋਣਗੇ। ਸੋ ਆਸ ਹੈ ਕਿ ਤੁਹਾਨੂੰ ਕਾਫੀ ਕੁਝ ਕਲੀਅਰ ਹੋ ਗਿਆ ਹੋਣਾ। ਇਸੇ ਤਰ੍ਹਾਂ ਹੀ ਹੋਰ ਜਾਣਕਾਰੀਆਂ ਦੇ ਲਈ ਆਪਣੇ ਇਸ ਅਫੀਸ਼ੀਅਲ ਚੈਨਲ ਨੂੰ, J M G Studies ਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰੋ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ video ਨੂੰ ਸ਼ੇਅਰ ਕਰੋ। ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ। Thank you ਜੀ।